ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਤੇ ਇਹ ਹੈ ਸਵੇਰਾ OTT। ਤੇ ਅੱਜ ਜਿਸ ਫਿਲਮ ਦੀ ਅਸੀਂ ਗੱਲ ਕਰਨ ਲੱਗੇ ਹਾਂ, ਉਹ ਫਿਲਮ ਹੈ Shinda Shinda No Papa। ਤੇ ਇਹ ਫਿਲਮ ਬਹੁਤ ਹੀ ਕਮਾਲ ਦੀ ਫਿਲਮ ਹੈ ਤੇ Gippy Grewal ਔਰ Shinda Grewal ਪਹਿਲੀ ਵਾਰ ਇਕੱਠੇ ਨਜ਼ਰ ਆਏ ਸਨ ਲੀਡ ਤੇ। ਔਰ ਇਸ ਫਿਲਮ ਦੀ ਜੇ ਗੱਲ ਕਰੀਏ, ਇਸ ਫਿਲਮ ਦੇ ਵਿੱਚ ਲੀਡ ਤੇ ਨਜ਼ਰ ਆਏ ਸਨ Gippy Grewal, Shinda Grewal, ਹੀਨਾ ਖਾਨ, ਜਸਵਿੰਦਰ ਭੱਲਾ, ਹਰਦੀਪ ਗਿੱਲ। ਸੋ ਕਈ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ, ਪ੍ਰਿੰਸ ਕਮਲਜੀਤ, ਨਿਰਮਲ ਰਿਸ਼ੀ, ਰਘਵੀਰ ਬੋਲੀ ਤੇ ਸੀਮਾ ਕੌਸ਼ਲ। ਜੇਕਰ ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ OTT Chaupal ਤੇ ਰਿਲੀਜ਼ ਹੋ ਚੁੱਕੀ ਹੈ। ਜਿਨ੍ਹਾਂ ਨੇ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ ਚੌਪਾਲ ਤੇ OTT ਤੇ ਜਾ ਕੇ ਫਿਲਮ ਦਾ ਆਨੰਦ ਮਾਣ ਸਕਦੇ ਨੇ। ਜੇਕਰ ਗੱਲ ਕਰੀਏ ਇਸ ਦੀ ਰਿਲੀਜ਼ਿੰਗ ਦੀ, ਤਾਂ ਸਭ ਤੋਂ ਪਹਿਲਾਂ ਇਹ ਫਿਲਮ ਅਨਾਉਂਸ ਹੋਈ ਸੀ 28 ਜੁਲਾਈ ਨੂੰ 2023 ਦੇ ਵਿੱਚ ਤੇ ਉਸ ਤੋਂ ਬਾਅਦ ਇਸ ਫਿਲਮ ਨੂੰ 14 ਅਪ੍ਰੈਲ 2024 ਨੂੰ ਰਿਲੀਜ਼ ਕਰਨ ਦਾ ਫੈਸਲਾ ਲਿਆ ਸੀ, ਪਰ ਇਸ ਤੋਂ ਬਾਅਦ ਪੋਸਟਪੋਨ ਕਰ ਦਿੱਤੀ ਗਈ ਸੀ। ਸੋ ਫਾਈਨਲੀ ਇਹ ਫਿਲਮ 10 ਮਈ 2024 ਨੂੰ ਰਿਲੀਜ਼ ਹੋਈ ਸੀ ਤੇ ਸਿਨੇਮਾ ਘਰਾਂ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਸਨ ਜਦੋਂ ਇਹ ਫਿਲਮ ਰਿਲੀਜ਼ ਹੋਈ ਸੀ, ਕਿਉਂਕਿ ਬਿਲਕੁਲ ਪਿਓ ਪੁੱਤ ਦੀ ਕਹਾਣੀ ਸੀ, ਹਟ ਕੇ ਫਿਲਮ ਸੀ। ਸੋ ਹੁਣ ਇਹ ਫਿਲਮ OTT Chaupal ਤੇ ਰਿਲੀਜ਼ ਹੋ ਚੁੱਕੀ ਹੈ। ਜਿਨ੍ਹਾਂ ਨੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਹੁਣ OTT Chaupal ਤੇ ਦੇਖ ਸਕਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਤੇ ਇਹ ਹੈ ਸਵੇਰਾ OTT। ਤੇ ਅੱਜ ਜਿਸ ਫਿਲਮ ਦੀ ਅਸੀਂ ਗੱਲ ਕਰਨ ਲੱਗੇ ਹਾਂ, ਉਹ ਫਿਲਮ ਹੈ Shinda Shinda No Papa। ਤੇ ਇਹ ਫਿਲਮ ਬਹੁਤ ਹੀ ਕਮਾਲ ਦੀ ਫਿਲਮ ਹੈ ਤੇ Gippy Grewal ਔਰ Shinda Grewal ਪਹਿਲੀ ਵਾਰ ਇਕੱਠੇ ਨਜ਼ਰ ਆਏ ਸਨ ਲੀਡ ਤੇ। ਔਰ ਇਸ ਫਿਲਮ ਦੀ ਜੇ ਗੱਲ ਕਰੀਏ, ਇਸ ਫਿਲਮ ਦੇ ਵਿੱਚ ਲੀਡ ਤੇ ਨਜ਼ਰ ਆਏ ਸਨ Gippy Grewal, Shinda Grewal, ਹੀਨਾ ਖਾਨ, ਜਸਵਿੰਦਰ ਭੱਲਾ, ਹਰਦੀਪ ਗਿੱਲ। ਸੋ ਕਈ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ, ਪ੍ਰਿੰਸ ਕਮਲਜੀਤ, ਨਿਰਮਲ ਰਿਸ਼ੀ, ਰਘਵੀਰ ਬੋਲੀ ਤੇ ਸੀਮਾ ਕੌਸ਼ਲ। ਜੇਕਰ ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ OTT Chaupal ਤੇ ਰਿਲੀਜ਼ ਹੋ ਚੁੱਕੀ ਹੈ। ਜਿਨ੍ਹਾਂ ਨੇ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ ਚੌਪਾਲ ਤੇ OTT ਤੇ ਜਾ ਕੇ ਫਿਲਮ ਦਾ ਆਨੰਦ ਮਾਣ ਸਕਦੇ ਨੇ। ਜੇਕਰ ਗੱਲ ਕਰੀਏ ਇਸ ਦੀ ਰਿਲੀਜ਼ਿੰਗ ਦੀ, ਤਾਂ ਸਭ ਤੋਂ ਪਹਿਲਾਂ ਇਹ ਫਿਲਮ ਅਨਾਉਂਸ ਹੋਈ ਸੀ 28 ਜੁਲਾਈ ਨੂੰ 2023 ਦੇ ਵਿੱਚ ਤੇ ਉਸ ਤੋਂ ਬਾਅਦ ਇਸ ਫਿਲਮ ਨੂੰ 14 ਅਪ੍ਰੈਲ 2024 ਨੂੰ ਰਿਲੀਜ਼ ਕਰਨ ਦਾ ਫੈਸਲਾ ਲਿਆ ਸੀ, ਪਰ ਇਸ ਤੋਂ ਬਾਅਦ ਪੋਸਟਪੋਨ ਕਰ ਦਿੱਤੀ ਗਈ ਸੀ। ਸੋ ਫਾਈਨਲੀ ਇਹ ਫਿਲਮ 10 ਮਈ 2024 ਨੂੰ ਰਿਲੀਜ਼ ਹੋਈ ਸੀ ਤੇ ਸਿਨੇਮਾ ਘਰਾਂ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਸਨ ਜਦੋਂ ਇਹ ਫਿਲਮ ਰਿਲੀਜ਼ ਹੋਈ ਸੀ, ਕਿਉਂਕਿ ਬਿਲਕੁਲ ਪਿਓ ਪੁੱਤ ਦੀ ਕਹਾਣੀ ਸੀ, ਹਟ ਕੇ ਫਿਲਮ ਸੀ। ਸੋ ਹੁਣ ਇਹ ਫਿਲਮ OTT Chaupal ਤੇ ਰਿਲੀਜ਼ ਹੋ ਚੁੱਕੀ ਹੈ। ਜਿਨ੍ਹਾਂ ਨੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਹੁਣ OTT Chaupal ਤੇ ਦੇਖ ਸਕਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ ਤੇ ਇਹ ਹੈ ਸਵੇਰਾ OTT। ਤੇ ਅੱਜ ਜਿਸ ਫਿਲਮ ਦੀ ਅਸੀਂ ਗੱਲ ਕਰਨ ਲੱਗੇ ਹਾਂ, ਉਹ ਫਿਲਮ ਹੈ Shinda Shinda No Papa। ਤੇ ਇਹ ਫਿਲਮ ਬਹੁਤ ਹੀ ਕਮਾਲ ਦੀ ਫਿਲਮ ਹੈ ਤੇ Gippy Grewal ਔਰ Shinda Grewal ਪਹਿਲੀ ਵਾਰ ਇਕੱਠੇ ਨਜ਼ਰ ਆਏ ਸਨ ਲੀਡ ਤੇ। ਔਰ ਇਸ ਫਿਲਮ ਦੀ ਜੇ ਗੱਲ ਕਰੀਏ, ਇਸ ਫਿਲਮ ਦੇ ਵਿੱਚ ਲੀਡ ਤੇ ਨਜ਼ਰ ਆਏ ਸਨ Gippy Grewal, Shinda Grewal, ਹੀਨਾ ਖਾਨ, ਜਸਵਿੰਦਰ ਭੱਲਾ, ਹਰਦੀਪ ਗਿੱਲ। ਸੋ ਕਈ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸਨ, ਪ੍ਰਿੰਸ ਕਮਲਜੀਤ, ਨਿਰਮਲ ਰਿਸ਼ੀ, ਰਘਵੀਰ ਬੋਲੀ ਤੇ ਸੀਮਾ ਕੌਸ਼ਲ। ਜੇਕਰ ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ OTT Chaupal ਤੇ ਰਿਲੀਜ਼ ਹੋ ਚੁੱਕੀ ਹੈ। ਜਿਨ੍ਹਾਂ ਨੇ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਉਹ ਚੌਪਾਲ ਤੇ OTT ਤੇ ਜਾ ਕੇ ਫਿਲਮ ਦਾ ਆਨੰਦ ਮਾਣ ਸਕਦੇ ਨੇ। ਜੇਕਰ ਗੱਲ ਕਰੀਏ ਇਸ ਦੀ ਰਿਲੀਜ਼ਿੰਗ ਦੀ, ਤਾਂ ਸਭ ਤੋਂ ਪਹਿਲਾਂ ਇਹ ਫਿਲਮ ਅਨਾਉਂਸ ਹੋਈ ਸੀ 28 ਜੁਲਾਈ ਨੂੰ 2023 ਦੇ ਵਿੱਚ ਤੇ ਉਸ ਤੋਂ ਬਾਅਦ ਇਸ ਫਿਲਮ ਨੂੰ 14 ਅਪ੍ਰੈਲ 2024 ਨੂੰ ਰਿਲੀਜ਼ ਕਰਨ ਦਾ ਫੈਸਲਾ ਲਿਆ ਸੀ, ਪਰ ਇਸ ਤੋਂ ਬਾਅਦ ਪੋਸਟਪੋਨ ਕਰ ਦਿੱਤੀ ਗਈ ਸੀ। ਸੋ ਫਾਈਨਲੀ ਇਹ ਫਿਲਮ 10 ਮਈ 2024 ਨੂੰ ਰਿਲੀਜ਼ ਹੋਈ ਸੀ ਤੇ ਸਿਨੇਮਾ ਘਰਾਂ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਸਨ ਜਦੋਂ ਇਹ ਫਿਲਮ ਰਿਲੀਜ਼ ਹੋਈ ਸੀ, ਕਿਉਂਕਿ ਬਿਲਕੁਲ ਪਿਓ ਪੁੱਤ ਦੀ ਕਹਾਣੀ ਸੀ, ਹਟ ਕੇ ਫਿਲਮ ਸੀ। ਸੋ ਹੁਣ ਇਹ ਫਿਲਮ OTT Chaupal ਤੇ ਰਿਲੀਜ਼ ਹੋ ਚੁੱਕੀ ਹੈ। ਜਿਨ੍ਹਾਂ ਨੇ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਹੀਂ ਦੇਖੀ, ਹੁਣ OTT Chaupal ਤੇ ਦੇਖ ਸਕਦੇ ਨੇ।